ਮੇਰਾ ਨਾਮ ਜੀ ਰਾਜਪਾਲ ਸਿੰਘ ਗਿੱਲ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਪਿੰਡ ਇੱਥੇ ਹੀ ਬਿਲਕੁਲ ਆ ਨੱਥੂਵਾਲਾ ਜਦੀਦ, ਜਿੱਥੇ ਆਪਾਂ ਬਣਾ ਰਹੇ ਹਾਂ ਆਸ਼ਰਮ ਜਿਹੜਾ ਨੱਥੂਵਾਲਾ ਜਦੀਦ, ਜ਼ਿਲ੍ਹਾ ਮੋਗਾ ਜੀ। ਇਹ ਮਾਤਾ ਬਚਨ ਕੌਰ ਬਿਰਧ ਆਸ਼ਰਮ ਤੇ ਲੋਕ ਲੋਕ ਭਲਾਈ ਸੇਵਾਵਾਂ ਦਾ ਕੇਂਦਰ ਹੋਊਗਾ। ਇੱਥੇ ਸਾਰੇ ਤਰ੍ਹਾਂ ਦੀਆਂ ਸਹੂਲਤਾਂ ਹੋਣਗੀਆਂ, ਬਜ਼ੁਰਗਾਂ ਦੇ ਸਾਂਭ ਰਹਿਣ ਲਈ ਕਮਰੇ ਵੀ ਬਣਨਗੇ। ਇੱਥੇ ਆਪਾਂ ਮੁੱਢ 'ਚ ਬਣਾ ਰਹੇ ਹਾਂ, ਇੱਥੇ ਅਠਾਰਾਂ ਤੇ ਛੇ ਚੌਵੀ ਕਮਰੇ ਇੱਥੇ ਬਣ ਜਾਣਗੇ। ਬਾਕੀ ਇੱਥੇ ਇੱਕ ਕਿਚਨ ਬਣਨੀ ਆ ਮੂਹਰੇ, ਜਿੱਥੇ ਚੌਵੀ ਘੰਟੇ ਲੰਗਰ ਪ੍ਰਸ਼ਾਦਾ ਚੱਲੂਗਾ। ਜਿਹੜਾ ਮਰਜ਼ੀ ਰਾਹੀ ਪਾਂਧੀ ਲੰਘਦਾ ਹੋਇਆ ਰਾਹਗੀਰ ਜਦੋਂ ਮਰਜ਼ੀ ਰੁਕ ਕੇ ਇੱਥੇ ਪ੍ਰਸ਼ਾਦਾ ਪਾਣੀ ਛਕ ਸਕਦਾ ਹੈ। ਤੇ ਸਪੈਸ਼ਲ ਇੱਥੇ ਸਹੂਲਤ ਹੋਊਗੀ ਟਰੱਕ ਡਰਾਈਵਰਾਂ ਲਈ ਵੀ, ਉਹਨਾਂ ਲਈ ਇੱਥੇ ਪੂਰਾ ਗੱਡੀਆਂ ਖੜ੍ਹਨ ਦੀ ਜਗ੍ਹਾ ਵੀ ਬਣ ਜੂਗੀ ਤੇ ਉਹਨਾਂ ਦੇ ਨਹਾਉਣ ਧੋਣ ਲਈ ਇੱਥੇ ਵਾਸ਼ਰੂਮ ਬਣਨਗੇ ਮਗਰਲੇ ਪਾਸੇ, ਤੇ ਵਾਸ਼ਰੂਮਾਂ ਦੇ ਮੂਹਰੇ ਵਾਸ਼ਰੂਮ 'ਤੇ ਜਾਣ ਲਈ ਆਪਦੇ ਨਹਾ ਧੋ ਸਕਦੇ, ਲੀੜਾ ਕੱਪੜਾ ਧੋ ਸਕਦੇ ਆ, ਤੇ ਉਦੋਂ ਮੁੜ ਕੇ ਇੱਥੋਂ ਰੋਟੀ ਪਾਣੀ ਪ੍ਰਸ਼ਾਦਾ ਆਪਦਾ ਛਕ ਸਕਦੇ ਆ। ਅੱਧੀ ਰਾਤ ਨੂੰ ਆਉਣ, ਰਾਤ ਨੂੰ ਵੀ ਚਾਹ ਪਾਣੀ ਸਾਰਾ ਕੁਛ ਉਵੇਂ ਮਿਲੂਗਾ ਜੀ। ਬਸ ਜੀ ਇਹ ਇਹ ਡਿਊਟੀ ਹੁੰਦੀ ਆ, ਉਹ ਮਹਾਰਾਜ ਲਾਉਂਦਾ ਕਿਸੇ ਦੀ, ਇਹ ਫੁਰਨੇ ਫਰਨੇ ਨਹੀਂ ਫੁਰਦੇ ਗੇ। ਉਹ ਮੈਂ ਲਿਖਿਆ ਸੀ ਜਿਵੇਂ ਮੈਨੂੰ ਹੁੰਦਾ ਕਿ ਮੈਨੂੰ ਤਾਂ ਆਪ ਹੀ ਪਤਾ ਨਹੀਂ ਲੱਗਦਾ ਕਿ ਇਹ ਕੀ ਹੋਈ ਹਾਈ ਜਾਂਦਾ ਏ, ਮੇਰਾ ਬਾਬਾ ਰਹਿੰਦਾ ਨਾਲ ਮੇਰੇ ਜੋ ਮੇਰੇ ਤੋਂ ਕਰਵਾਈ ਜਾਂਦਾ ਏ। ਸੋ ਉਹ ਕਰਵਾ ਰਿਹਾ ਜੀ ਗੁਰੂ, ਮੇਰੀਆਂ ਤਾਂ ਡਿਊਟੀਆਂ ਜੀ, ਹੋਰ ਮੈਨੂੰ ਤਾਂ ਪਤਾ ਨਹੀਂ ਲੱਗਿਆ ਵੀ ਇਹ ਕਿਵੇਂ ਹੋ ਗਿਆ ਜੀ।
ਰਾਜੂ ਜੀ, ਕਿੰਨੇ ਕਿੱਲਿਆਂ ਦੇ ਵਿੱਚ ਇਹ ਬਣ ਰਿਹਾ ਔਰ ਕਿੰਨੀ ਕੁ ਲਾਗਤ ਕਿੰਨੀ ਕੁ ਹੈ?
ਦੇਖੋ ਜੀ, ਇਹ ਡੇਢ ਕਿੱਲੇ 'ਚ ਆ ਜੀ। ਡੇਢ ਕਿੱਲਾ ਤਾਂ ਉਹ ਜ਼ਮੀਨ ਦੇ ਜਿਹੜੇ ਪੈਸੇ ਸੀ ਉਹ ਤੁਹਾਨੂੰ ਦੱਸਿਆ, ਮੈਂ ਕਈ ਵਾਰੀ ਗੱਲ ਕਰਦਾ ਹੁੰਦਾ ਕਿ ਮੇਰੇ ਛੋਟੇ ਵੀਰ ਨੇ ਬਾਹਰ ਰਹਿੰਦਾ ਮੁੰਡਾ ਗੋਲਡੀ, ਉਹਨੇ ਬਹੁਤ ਮਦਦ ਕੀਤੀ ਆ, ਤੇ ਨਾਲ ਜੋ ਬਾਕੀ ਮੇਰੀ ਆਪਦੀ ਥੋੜ੍ਹੀ ਬਹੁਤੀ ਜਿੰਨੀ ਕੁ ਜੋਗਾ ਸੀਗਾ ਥੋੜ੍ਹੀ ਥੋੜ੍ਹੀ ਕਰਕੇ ਸੇਵਿੰਗ ਕਰਦਾ ਰਿਹਾ ਸੀ, ਉਹ ਇੱਕ ਪਾਸੇ ਰੱਖੀ ਸੀ। ਉਹ ਸੇਵਿੰਗ ਜਿਹੜੀ ਮੈਂ ਤੀਹ ਚਾਲੀ ਲੱਖ ਰੁਪਈਆ ਸੀਗਾ ਉਹ ਕੱਢ ਕੇ ਹੁਣ ਮੈਂ ਆਹ ਸ਼ੁਰੂਆਤਾਂ ਆਪਾਂ ਕਰੀਆਂ ਲੱਗ ਗਿਆ ਜੀ। ਹੁਣ ਵੀਹ ਤੋਂ ਲੈ ਕੇ ਵੀਹ ਵੀਹ ਪਲੱਸ ਲੱਗ ਚੁੱਕਿਆ ਹੁਣ ਤੱਕ, ਤਕਰੀਬਨ ਹੁਣ ਤੱਕ ਹੀ ਲੱਗ ਗਿਆ। ਹਜੇ ਹੁਣ ਪਿੱਲਰ ਹੁਣ ਲੈਂਟਰ ਵਗੈਰਾ ਪੈਣਾ ਹੈ ਤੇ ਹੋਰ ਵੀ ਲੱਗਣੇ ਆ। ਬਾਕੀ ਇਹ ਸੱਜਣਾ ਮਿੱਤਰਾਂ ਦੇ ਸਾਥ ਤੋਂ ਬਿਨਾਂ, ਭੈਣਾਂ ਭਰਾ ਕਿਸੇ ਵੀ ਜਿਹੜੇ ਵੀ ਕੋਈ ਵੀ ਹੈਗਾ ਰਾਏ ਦਾਨੀਆਂ ਦੇ ਸਾਥ ਤੋਂ ਬਿਨਾਂ, ਦਾਨ ਤੋਂ ਬਿਨਾਂ ਇਹ ਚੀਜ਼ਾਂ ਬਣਦੀਆਂ ਨਹੀਂ। ਪਰ ਇੰਨਾ ਕੁ ਜ਼ਰੂਰ ਆ ਮੈਂ ਕਹਿੰਦਾ ਕਿ ਜੇ ਜਿਹੜੇ ਵੀ ਇੱਥੇ ਦਾਨ ਕਰਨਗੇ ਉਹਨਾਂ ਦਾ ਇਕੱਲਾ ਇਕੱਲਾ ਪੈਸਾ ਦਰਗਾਹ 'ਚ ਹਰਾ ਹੋਊਗਾ ਭਾਈ, ਇਹ ਮੇਰੀ ਬਾਤ ਵਾਅਦਾ ਹੈ ਮੇਰਾ। ਤੇ ਬਸ ਇਹ ਪਤਾ ਨਹੀਂ ਕਿਵੇਂ ਹੋਇਆ ਜੀ, ਐਂ ਚੱਲੀ ਜਾਂਦਾ।
ਤੁਹਾਡੇ ਵੱਲੋਂ ਲੰਗਰ ਦੀ ਗੱਲ ਕੀਤੀ ਗਈ ਹੈ, ਲੰਗਰ ਚੌਵੀ ਘੰਟੇ ਚੱਲੇਗਾ ਤੇ ਰਾਹਗੀਰਾਂ ਵਾਸਤੇ ਵੀ ਚੱਲੇਗਾ ਆਮ ਲੋਕਾਂ ਦਾ?
ਸਭ ਲਈ ਜੀ, ਜਿਹੜਾ ਮਰਜ਼ੀ ਹਾਂ ਰਾਹਗੀਰ ਲੰਘਦਾ ਟੱਪਦਾ। ਵੇਖੋ ਜੀ, ਪ੍ਰਸ਼ਾਦਾ ਪਾਣੀ ਛਕਣਾ ਹੈ, ਭੁੱਖੇ ਨਹੀਂ। ਕਈ ਵਾਰੀ ਕਈ ਬੰਦੇ ਹੁੰਦੇ ਕਹਿੰਦੇ ਯਾਰ ਲੰਗਰ ਆ, ਲੰਗਰ ਐਵੇਂ ਲਾਈ ਬੈਠੇ, ਲੰਗਰਾਂ ਦੇ ਤੱਕ ਰੋਕ ਕੇ ਖਵਾਉਣਾ। ਮੈਂ ਕਹਿੰਦਾ ਨਾ ਯਾਰ ਮੈਨੂੰ ਕੋਈ ਇਹੋ ਜਿਹਾ ਪੈਰਾਮੀਟਰ ਦੇ ਦਿਓ ਵੀ ਮੈਂ ਹਰੇਕ ਦੇ ਢਿੱਡ ਤੇ ਲਾ ਕੇ ਦੇਖ ਲਿਆ ਕਰਾਂ ਵੀ ਇਹ ਭੁੱਖਾ ਕਿ ਰੱਜਿਆ। ਜੇ ਰੱਜਿਆ ਤਾਂ ਮੈਂ ਕਹਾਂ ਨਾ ਖਾ ਜਾ ਭੱਜ ਜਾ, ਭੁੱਖੇ ਨੂੰ ਕਹਾਂ ਖਾ ਲਾ ਭਾਈ, ਹੈ ਨਾ। ਇਹਦਾ ਕੋਈ ਪੈਰਾਮੀਟਰ ਨਹੀਂ ਹੁੰਦਾ ਗਾ। ਹੋ ਸਕਦਾ ਕੋਈ ਰੱਜਿਆ ਹੋਇਆ ਆਇਆ, ਕੋਈ ਸਰਦਾਰ ਕੋਈ ਉਹ ਆਇਆ ਹੀ ਰੱਜਿਆ ਪਹਿਲਾਂ ਹੀ ਘਰ ਦਾ, ਤੇ ਉਹਨੇ ਆ ਕੇ ਖੜ੍ਹ ਕੇ ਪਤਾ ਨਹੀਂ ਕਿੰਨੇ ਕੁ ਦਸਾਂ ਦਾ ਕਿ ਪੰਜਾਹਾਂ ਦਾ ਕਿ ਸੌ ਦੇ ਰੋਟੀ ਪਾਣੀ ਦੇ ਜਾਣਾ।
ਜਿਵੇਂ ਬਿਰਧ ਆਸ਼ਰਮ ਬਣ ਰਹੇ ਹੈਗੇ ਆ, ਬਜ਼ੁਰਗਾਂ ਨੂੰ ਜਿਹੜੇ ਹੈਗੇ ਬੱਚੇ ਸੰਭਾਲਦੇ ਨਹੀਂ ਹੈਗੇ, ਪਰ ਮਾਵਾਂ ਜਿਹੜੀਆਂ ਛੇ ਛੇ ਬੱਚੇ ਸੰਭਾਲ ਲੈਂਦੀਆਂ ਹੈਗੀਆਂ।
ਪਤਾ ਕੀ ਹੁੰਦਾ, ਵੇਖੋ ਜੀ, ਮਾਵਾਂ ਛੇ ਬੱਚਿਆਂ ਨੂੰ ਸੰਭਾਲ ਲੈਂਦੀਆਂ, ਚਾਹੇ ਜਿੰਨਾ ਮਰਜ਼ੀ ਹੁੰਦਾ ਹੈ। ਗੱਲ ਤਾਂ ਇਹ ਹੁੰਦੀ ਆ, ਪਤਾ ਕੀ ਆ, ਬੱਚੇ ਮੈਂ ਤਾਂ ਕਹਿੰਦਾ ਪਹਿਲੀ ਗੱਲ ਤੇ ਜੇ ਮਾਂ ਬਾਪ ਅਭਾਗੇ ਨਾ ਹੋਣ ਹਨਾ, ਪਰ ਗੱਲ ਇਹ ਹੁੰਦੀ ਹੈ ਵੀ ਕਈ ਵਾਰੀ ਕਈ ਤੁਹਾਨੂੰ ਦੱਸ ਕੇ ਹਟਿਆ ਵੀ ਮੈਨੂੰ ਬਹੁਤਾ ਹੈਗਾ ਉਹਨਾਂ ਚੀਜ਼ਾਂ ਨਾਲ ਪਤਾ ਹੈ ਵੀ ਜਿਹੜੇ ਘਰਾਂ ਦੇ ਵਿੱਚ ਕਿਸੇ ਦਾ ਧੀ ਪੁੱਤ ਸਹਾਰਾ ਹੈ ਨਹੀਂ, ਜਿਵੇਂ ਕੋਈ ਉਹ ਨਸ਼ੇ 'ਤੇ ਲੱਗ ਗਿਆ ਕੋਈ ਜਵਾਕ, ਕੋਈ ਮਾਂ ਉਹਦੀ ਕਿਤੇ ਕੁਛ ਹੋ ਗਿਆ, ਉਹਨੂੰ ਅਟੈਕ ਆ ਗਿਆ, ਕਿਸੇ ਨੂੰ ਕਿਸੇ ਦੀ ਡੈਥ ਹੋ ਗਈ, ਕੋਈ ਕਿਸੇ ਦਾ ਕਿਸੇ ਦਾ ਐਕਸੀਡੈਂਟ ਹੋ ਗਿਆ ਕਿਤੇ ਰਾਹ ਰਸਤੇ, ਕਿਸੇ ਦੇ ਇਕੱਲੀ ਧੀ ਹੋਈ ਆ, ਉਹਨੇ ਧੀ ਵਿਆਹਤੀ, ਉਹਨਾਂ ਬਜ਼ੁਰਗਾਂ ਦਾ ਕੋਈ ਆਸਰਾ ਹੈ ਨਹੀਂ ਹੈ ਨਾ।
ਇੱਧਰ ਬਣ ਜਾਣੇ ਆ। ਫੇਰ ਜਿਹੜੇ ਬੀਮ ਭਰਨੇ ਆ, ਜਿਵੇਂ ਹੁਣ ਇੱਥੇ ਵੀ ਬੀਮ ਭਰ ਦੇਣੇ ਆਪਾਂ। ਫਿਰ ਇਸ ਤੋਂ ਬਾਅਦ ਉਧਰਲੇ ਪਾਸੇ, ਪਰਲੇ ਪਾਸੇ, ਉਧਰਲੇ ਪਾਸੇ ਵੀ ਇੰਨੇ ਜਿੰਨੀ ਆਹ ਕਵਰ ਹੋਇਆ, ਉਧਰਲੇ ਪਾਸੇ ਕਵਰ ਹੋ ਜਾਣਾ ਜੀ। ਉਸ ਪਾਸੇ ਫਿਰ ਆਪਣੇ ਅਠਾਰਾਂ ਕਮਰੇ ਬਣਨੇ, ਡਬਲ ਸਟੋਰੀ ਬਣ ਜਾਣੀ ਹੈ। ਅਠਾਰਾਂ ਦੀ ਛੇ, ਚੌਵੀ ਕਮਰੇ ਇੱਥੇ ਬਣ ਜਾਣਗੇ ਆਪਣੇ, ਬਾਰਾਂ ਦੀ ਛੇ ਅਠਾਰਾਂ, ਅਠਾਰਾਂ ਕਮਰੇ ਤੇ ਹਾਲ ਹੋਊਗਾ ਕੁਛ ਨਾਲ।
ਸੋ ਉਹ ਇਸ ਕਰਕੇ ਵੀ ਜ਼ਰੂਰੀ ਨਹੀਂ ਹੁੰਦਾ ਗਾ, ਬਾਕੀ ਇੱਥੇ ਰਹੂਗਾ ਤਾਂ ਉਹ ਆ ਕੇ ਉਹੀ ਰਹੂਗਾ ਜਿਹਦੇ ਜਿਹਦਾ ਆਸਰਾ ਨਹੀਂ, ਜਿਹਦਾ ਸਹਾਰਾ ਨਹੀਂ ਆ ਕੋਈ। ਅਤੇ ਨਹੀਂ ਤਾਂ ਹੁਣ ਬੱਚੇ ਤਾਂ ਨਹੀਂ ਵੈਸੇ ਇਹ ਨਹੀਂ ਕਹਿੰਦੇ ਵੀ ਆਪਾਂ ਸਾਰੇ ਹੀ ਕੱਢ ਦਿੰਦੇ ਆ, ਕਿਉਂਕਿ ਬੱਚੇ ਵੀ ਕਈ ਵਿਚਾਰੇ ਮਜਬੂਰ ਹੋ ਜਾਂਦੇ ਆ, ਮੋਹ ਪੁੱਤ ਫਸ ਜਾਂਦਾ ਬੱਚਿਆਂ 'ਚ ਵੀ ਤੇ ਉਦੋਂ ਮੋਹ 'ਚ ਵੀ। ਇਸ ਕਰਕੇ ਉਹਨਾਂ ਦਾ ਉਦੋਂ ਥੋੜ੍ਹਾ ਬਹੁਤਾ ਜ਼ਰੂਰ ਹੋ ਜਾਂਦਾ ਹੈ ਵੀ ਉਹਨਾਂ ਦੇ ਰਹਿਣ ਲਈ ਟਿਕਾਣਾ ਹੋਵੇ, ਚਲੋ ਉਹ ਆ ਕੇ ਮਿਲ ਵੀ ਮਿਲ ਜਾ ਸਕਣ।
ਤੁਸੀਂ ਆਮ ਲੋਕਾਂ ਨੂੰ ਕੀ ਮੈਸੇਜ ਦੋਗੇ ਸਰ ਵੀ ਜਿਹੜਾ ਹੈਗਾ ਇਸ ਤਰ੍ਹਾਂ ਦਾ ਜਿਹੜਾ ਹੈਗਾ ਤੁਹਾਡੇ ਜਿਹੜੇ ਉਪਰਾਲਾ ਕੀਤਾ ਜਾ ਰਿਹਾ, ਕੋਈ ਸਹਿਯੋਗ ਦੀ ਜ਼ਰੂਰਤ ਹੋਵੇ?
ਬਿਲਕੁਲ ਜੀ, ਸਹਿਯੋਗ ਦੀ ਤਾਂ ਜ਼ਰੂਰਤ ਹੀ ਜ਼ਰੂਰਤ ਆ ਹੁਣ ਸਾਰੇ ਪਾਸਿਆਂ ਦੀ। ਜਿਵੇਂ ਸ਼ੁਰੂਆਤਾਂ ਚੋਂ ਜਿਵੇਂ ਲੰਗਰ ਹਾਲ ਬਣਨਾ ਸ਼ੁਰੂ ਹੋ ਗਿਆ ਹੈ, ਤੇ ਉਦੋਂ ਬਾਅਦ ਦੇ ਵਿੱਚ ਸਾਰੀਆਂ ਚੀਜ਼ਾਂ ਦੀ ਲੋੜ ਆ। ਅਤੇ ਸਭ ਤੋਂ ਪਹਿਲਾਂ ਇੱਥੇ ਮੁੰਡਾ ਮੇਰਾ ਦਰਸ਼ਨ ਕਰਾਊਂਗਾ ਮੈਂ, ਮੇਰਾ ਮਿੱਤਰ ਪਿਆਰਾ ਹੈ ਆਪਣਾ ਸਨੀ ਜਲੰਧਰ ਤੋਂ, ਅਤੇ ਪਾਣੀ ਵਾਸਤੇ ਠੰਡੇ ਪਾਣੀ ਦਾ ਵਾਟਰ ਕੂਲਰ ਉਹਨਾਂ ਦੇ ਵੱਲੋਂ ਇੱਥੇ ਲਗਾਇਆ ਜਾਣਾ ਸਭ ਤੋਂ ਪਹਿਲਾਂ, ਉਹਨਾਂ ਨੇ ਦਾਨ ਪੁੰਨ ਦੇ ਵਿੱਚ ਇਹ ਚੀਜ਼ ਦਾ ਹਿੱਸਾ ਪਾਇਆ। ਇਸ ਤਰ੍ਹਾਂ ਹੀ ਚੱਲੀ ਜਾਣਾ ਜੀ।
ਤੁਸੀਂ ਆਪਣਾ ਇੱਥੇ ਦਾ ਐਡਰੈਸ ਦੱਸ ਦਿਓ ਜੀ, ਆਪਣਾ ਮੋਬਾਈਲ ਨੰਬਰ ਦੱਸ ਦਿਓ।
ਹਾਂ, ਇਹ ਐਡਰੈਸ ਹੈਗਾ ਜੀ ਨੱਥੂ ਵਾਲਾ ਜਦੀਦ, ਜ਼ਿਲ੍ਹਾ ਮੋਗਾ। ਆ ਇੱਕ ਪਾਸੇ ਮੇਰੇ ਪੈ ਜਾਂਦਾ ਜੀ ਮਹਿਣਾ, ਮੋਗੇ ਤੋਂ ਆਈਏ ਤਾਂ ਮਹਿਣਾ, ਮਹਿਣਾ ਲੰਘ ਕੇ ਅਗਲਾ ਪਿੰਡ ਸਾਡਾ ਨੱਥੂ ਵਾਲਾ ਜਦੀਦ ਆ ਜਾਂਦਾ ਹੈ। ਜੇ ਜਗਰਾਉਂ ਤੋਂ ਆਈਏ ਤੇ ਜੱਤਵਾਲ ਟੱਪ ਕੇ ਤੇ ਖੱਬੇ ਪਾਸੇ ਸੀ ਐਨ ਜੀ ਦਾ ਪੰਪ ਆ, ਤੇ ਪੰਪ ਦੇ ਬਿਲਕੁਲ ਨਾਲ ਆ। ਹਜੇ ਆਪਾਂ ਫਲੈਕਸ ਬੋਰਡ ਵਗੈਰਾ ਵੱਡੇ ਵੱਡੇ ਮੂਹਰੇ ਲਾਵਾਂਗੇ, ਪਰ ਲਾਏ ਨਹੀਂ ਗਏ ਹਜੇ, ਇੰਨਾ ਖਰਚਾ ਖੁਰਚਾ ਤਾਂ ਹੈ ਨਹੀਂ ਸੀ, ਝੂਠ ਮਾਰਾਂ ਵੀ ਕਹੀਦਾ ਪਿੱਛੇ ਬਚ ਜੇ ਨਾ, ਵੀ ਆਹ ਕੰਮ ਜ਼ਰੂਰੀ ਸੀ, ਪਹਿਲਾਂ ਇਹ ਚਲਾ ਲਈਏ।
ਆਪਣਾ ਮੋਬਾਈਲ ਨੰਬਰ ਵੀ ਦੱਸ ਦਿਓ।
ਮੇਰਾ ਨੰਬਰ ਹੈਗਾ ਜੀ ਸਤਾਨਵੇਂ ਅੱਠ ਸੌ ਛੇ ਇਕਤਾਲੀ ਇੱਕ ਸੌ ਅਠਵੰਜਾ, ਸਤਾਨਵੇਂ ਅੱਠ ਸੌ ਛੇ ਇਕਤਾਲੀ ਇੱਕ ਸੌ ਅਠਵੰਜਾ ਜੀ।
ਨਾਲ ਨਾਲ ਆ ਕੇ ਇੱਥੇ ਆਪਾਂ ਆਸ ਪਾਸੇ ਇੱਥੇ ਟਿੱਕੀ ਬਣਾ ਲਾਂਗੇ ਪਾਣੀ ਵਾਲੀ, ਹੈ ਨਾ।
ਮੇਰਾ ਨਾਮ ਰਾਜਨ ਜੀ, ਜਲੰਧਰ
ਕਿੱਥੋਂ ਦੇ ਰਹਿਣ ਵਾਲੇ ਹੋ?
ਬਾਕੀ ਪਿੱਛੇ ਜਿਵੇਂ ਮੈਂ ਗੱਲ ਕਰਦਾ ਹੁੰਦਾ ਸੀ ਪਹਿਲਾਂ ਲੰਗਰਾਂ ਦੀ ਵੀ ਲੰਗਰ ਲਾਇਆ ਕਰਨੇ, ਬਾਬਾ ਨਾਨਕਾ ਮੈਨੂੰ ਇੰਨਾ ਬਜ਼ੁਰਗ ਕਰਦੀ ਵੀ ਮੈਂ ਆਰਗੈਨਿਕ ਦੇ ਲੰਗਰ ਲਾਈਏ ਤੇ ਲੰਗਰ ਵੀ ਚੌਵੀ ਘੰਟੇ ਚਲਾਉਣਾ ਸੀਗਾ, ਮੇਰੀ ਸ਼ਰਧਾ ਸੀ।
ਤੋਂ ਰਹਿਣ। ਮੈਂ ਤਾਂ ਬਸ ਇਹੀ ਕਹਾਂਗਾ ਜੀ, ਆਪਾਂ ਤਾਂ ਬੱਚੇ ਹਾਂ ਜੀ ਅਤੇ ਜ਼ਿੰਦਗੀ 'ਚ ਦੇਖਿਆ ਜੀ, ਪਰ ਇਹੋ ਜਿਹੇ ਪਰਸਨ ਜਿਹੜੇ ਮਿਲੇ ਨੇ ਸਾਨੂੰ ਬਹੁਤ ਚਿਰ ਬਾਅਦ ਮਿਲੇ ਨੇ ਜੀ, ਕਿਉਂਕਿ ਇੱਦਾਂ ਦੀ ਸੋਚ, ਇੱਦਾਂ ਦਾ ਸਾਰਾ ਕੁਛ ਕਰਨ ਵਾਲਾ ਜੀ, ਇੱਕ ਵੱਖਰੀ ਵੱਖਰੀ ਸੋਚ ਹੁੰਦੀ ਹੈ ਜੀ ਬੰਦੇ ਬੰਦੇ ਦੀ, ਕੁਛ ਕਰਕੇ ਜਾਣਾ, ਨਾਮ ਬਣਾਉਣਾ ਹਰ ਇੱਕ ਚੀਜ਼ ਦਾ, ਆਪਣੇ ਮਾਤਾ ਦਾ, ਪਿਤਾ ਦਾ।
ਤੇ ਆ ਪਿੱਛੇ ਆਪਾਂ ਸਾਰੀਆਂ ਸਬਜ਼ੀਆਂ ਲਾ ਦਿੱਤੀਆਂ, ਮਤਲਬ ਜਿਵੇਂ ਜਿਵੇਂ ਵਿਹਲਾ ਪਿਆ ਹੈ ਤੇ ਉੱਥੇ ਫਿਰ ਆਪਣਾ ਹੁਣ ਜਿਵੇਂ ਜਿਵੇਂ ਉਧਰ ਲੰਗਰ ਹਾਲ ਬਣਨਾ ਸ਼ੁਰੂ ਹੋ ਗਿਆ, ਇੱਧਰ ਸਬਜ਼ੀਆਂ ਬੀਜ। ਹੁਣ ਸਬਜ਼ੀ ਕਿੱਥੋਂ ਖਵਾਉਣੀ ਲੰਗਰ 'ਚ? ਜੇ ਮੁੱਲ ਲਿਆਈਏ ਆਪਾਂ ਜ਼ਹਿਰ ਖਵਾਵਾਂਗੇ।
ਜੋ ਆਪਾਂ ਦੇਖਿਆ ਜੀ, ਜੋ ਮੈਨੂੰ ਭਾਈ ਸਾਹਿਬ ਮਿਲੇ ਨੇ, ਮੈਨੂੰ ਬਹੁਤ ਹੀ ਵਧੀਆ ਲੱਗੇ ਨੇ ਜੀ।
ਇੱਥੋਂ ਤੋੜਨੀ ਆ ਤੇ ਉੱਥੇ ਬਣਾ ਦਿਆ ਕਰ, ਇੰਨਾ ਹੀ ਕੰਮ ਆਪਣਾ।
ਅਤੇ ਬਸ ਸਮਝ ਲਓ ਕਿ ਸਾਨੂੰ ਥੋੜ੍ਹਾ ਚਿਰ ਹੀ ਹੋਇਆ ਜੀ, ਸਮਝ ਲਓ ਦੋ ਤਿੰਨ ਮਹੀਨੇ ਹੋਏ ਆ ਜੀ, ਅਤੇ ਦੋ ਤਿੰਨ ਮਹੀਨੇ ਬਾਅਦ ਦੇਖਿਆ ਜੀ ਅਸੀਂ, ਜੋ ਇਹਨਾਂ ਨੂੰ ਦੇਖਿਆ ਕਿ ਬਹੁਤ ਵਧੀਆ ਕੰਮ ਕਰ ਰਹੇ ਆ ਜੀ, ਬਿਰਧ ਆਸ਼ਰਮ ਬਣਾ ਰਹੇ ਆ ਜੀ, ਬਜ਼ੁਰਗਾਂ ਵਾਸਤੇ ਬਣਾ ਰਹੇ ਆ ਜੀ, ਅਤੇ ਬਹੁਤ ਵਧੀਆ ਲੱਗਾ। ਬਾਕੀ ਇਹਨਾਂ ਨਾਲ ਜੁੜ ਕੇ ਵੀ, ਅਤੇ ਅੱਜ ਵੀ ਕਰਦੇ ਫੋਨ, ਕਿੱਥੇ ਆ ਜੀ? ਮੈਂ ਕਿਹਾ ਇੱਥੇ ਆ ਜੀ, ਅਸੀਂ ਆ ਗਏ ਜੀ। ਬਹੁਤ ਆਨੰਦ ਮਿਲਦਾ ਜੀ, ਖੁਸ਼ੀ ਮਿਲਦੀ ਇੱਥੇ ਆ ਕੇ।
ਰਾਜੂ ਜੀ ਕਹਿੰਦੇ ਹੈ ਕਿ ਅਹ, ਸਭ ਤੋਂ ਵੱਡਾ ਹੱਥ ਤੁਹਾਡਾ ਹੈ।
ਨਹੀਂ ਜੀ, ਨਹੀਂ ਜੀ, ਇਹ ਤਾਂ ਬਸ ਸਾਡੇ ਵੱਡੇ ਭਾਈ ਜੀ ਹੈ, ਸਾਡੇ ਸਾਡੇ ਪਿਓ ਸਮਾਨ ਹੈ ਜੀ, ਜੋ ਸਾਨੂੰ ਨਾਲ ਜੋੜ ਕੇ ਹਰ ਇੱਕ ਚੀਜ਼ ਕਰਦੇ ਪਏ ਜੀ। ਇਹ ਵੀ ਬਹੁਤ ਧੰਨਵਾਦ ਕਰਦਾ ਇਹਨਾਂ ਦਾ ਜੀ ਕਿ ਜਿਹੜਾ ਸਾਨੂੰ ਨਾਲ ਲੈ ਕੇ ਚੱਲਦੇ ਪਏ ਨੇ ਜੀ। ਬਾਕੀ ਸਾਡੇ ਉਦੋਂ ਕੁਛ ਨਹੀਂ, ਜੋ ਕਰਵਾਉਂਦੇ ਪਏ ਜੀ ਇਹੀ ਕਰਵਾਉਂਦੇ ਪਏ ਜੀ, ਜੋ ਉਹਨਾਂ ਨੇ ਕਰਨਾ ਇਹਨਾਂ ਨੇ ਕਰਨਾ ਜੀ। ਆਪਾਂ ਤਾਂ ਸਿਰਫ ਨਾਲ ਸਾਥ ਦੇ ਸਕਦੇ ਹਾਂ, ਭਰਾ ਨਾਲ ਭਰਾ, ਆਪਾਂ ਤਾਂ ਹੱਥ ਜੋੜ ਕੇ ਸੇਵਾ ਹੀ ਕਰਨ ਜੱਗੇ ਜੀ।
ਮੈਂ ਇਹਨੂੰ ਆਇਆ ਸੀਗਾ ਵੀ ਇਹ ਆਉਂਦਾ ਹੈ।
ਸਰ, ਲੱਗ ਨਹੀਂ ਰਿਹਾ ਇਸ ਤਰ੍ਹਾਂ ਦੇ ਬਿਰਧ ਆਸ਼ਰਮ ਬਣਾਉਣਾ ਕਿਤੇ ਨਾ ਕਿਤੇ ਗਲਤ ਹੈ, ਕਿਉਂਕਿ ਬਿਰਧ ਆਸ਼ਰਮ ਵੱਧਦੇ ਜਾ ਰਹੇ ਹਨ ਤੇ ਮਾਪੇ ਸੜਕਾਂ ਤੇ ਰੁਲਦੇ ਜਾ ਰਹੇ।
ਬਿਲਕੁਲ ਜੀ ਬਿਲਕੁਲ, ਤੁਹਾਡੀ ਗੱਲ ਬਿਲਕੁਲ ਸਹੀ ਹੈ ਜੀ। ਪਰ ਕਹਿੰਦੇ ਨਾ ਜੀ, ਜੋ ਜ਼ਿੰਦਗੀ ਦਾ ਅਸੂਲ ਹੈ, ਜੋ ਜ਼ਿੰਦਗੀ ਦਾ ਸਫ਼ਰ ਹੈ ਜੀ, ਉਹ ਤਾਂ ਸਾਰਿਆਂ ਨੂੰ ਪਤਾ ਜੀ ਕਿ ਜਿਹੜਾ ਚੀਜ਼ ਕਰਨਾ ਜੀ ਉਹ ਤਾਂ ਹੋ ਕੇ ਰਹਿਣੀ ਹੈ ਜੀ, ਠੀਕ ਨਹੀਂ ਠੀਕ ਨਹੀਂ। ਪਰ ਜਿਹੜੇ ਮਾਂ ਪਿਓ ਦੇ ਹੈਗੇ ਨੇ, ਜਿਨ੍ਹਾਂ ਦਾ ਕਿਸਮਤ ਲਿਖੀ ਹੈ ਜੀ, ਉਹ ਆਪਾਂ ਕਿਸਮਤ ਕੀ ਕਰ ਸਕਦੇ, ਕੁਛ ਵੀ ਨਹੀਂ ਕਰ ਸਕਦੇ। ਪਰ ਜੋ ਇਹ ਕਰ ਰਹੇ ਨੇ, ਮੈਂ ਕਹਿੰਦਾ ਜੀ ਬਹੁਤ ਅੱਛਾ ਪਤਾ ਲੱਗ ਰਿਹਾ ਕਿ ਹਾਂ ਵੀ ਕੋਈ ਚੀਜ਼ ਕਰ ਰਹੇ ਨੇ, ਨਾਮ ਵੱਜ ਰਿਹਾ ਜੀ ਪੂਰਾ ਮੋਗੇ ਸ਼ਹਿਰ 'ਚ ਵੀ, ਕਨੇਡਾ ਅਮਰੀਕਾ 'ਚ ਵੀ ਕਿ ਰਾਜੂ ਨੱਥੂ ਵਾਲਾ ਜੀ ਕਰ ਰਹੇ ਨੇ।
ਵੱਡੀ ਗੱਲ ਹੈ, ਕਹਿੰਦੇ ਕਿ ਲੰਗਰ ਹੈ ਜਿਹੜਾ ਚੌਵੀ ਘੰਟੇ ਚੱਲੇਗਾ, ਰਾਹਗੀਰਾਂ ਵਾਸਤੇ ਵੀ ਜਿਹੜੀ ਇੱਥੇ ਰਹਿਣ ਦੀ ਵਿਵਸਥਾ ਹੋਏਗੀ।
ਬਿਲਕੁਲ ਜੀ ਬਿਲਕੁਲ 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 ਜੀ, ਚੌਵੀ ਘੰਟੇ ਚੌਵੀ ਆਵਰ ਚੱਲੇਗਾ ਜੀ। ਰਾਹਗੀਰ ਵਾਸਤੇ ਵੀ, ਬਜ਼ੁਰਗਾਂ ਸਾਰੇ ਜਿਹੜੇ ਵੀ ਆਉਣ ਜੀ, ਧੰਨਵਾਦ ਕਰਾਂਗੇ। ਜੋ ਆਓ ਲੰਗਰ ਖਾਓ, ਜੋ ਤੁਹਾਡਾ ਦਿਲ ਕਰਦਾ ਤੁਸੀਂ ਆਓ ਜਦੋਂ ਮਰਜ਼ੀ, ਐਨੀ ਟਾਈਮ ਚੌਵੀ ਆਵਰ ਦਰਬਾਰ ਖੁੱਲ੍ਹੇ ਨੇ ਇਹਨਾਂ ਦੇ।
ਆਮ ਦੇਖਿਆ ਜਾਂਦਾ ਹੈ ਕਿ ਜਿਹੜਾ ਕੋਈ ਫੋਰਨ ਤੋਂ ਆਉਂਦਾ, ਇੱਥੇ ਆ ਕੇ ਨਵੀਆਂ ਗੱਡੀਆਂ ਕਾਰਾਂ 'ਚ ਘੁੰਮਦੇ, ਪਰ ਰਾਜੂ ਜੀ ਇੱਕ ਸਧਾਰਨ ਤੇ ਸਾਫ਼ ਸੁਥਰੇ ਜਿਹੇ ਵਿਅਕਤੀ, ਆਮ ਸਿੰਪਲ ਹੀ ਰਹਿੰਦੇ ਆ।
ਬਿਲਕੁਲ ਜੀ ਬਿਲਕੁਲ, ਐਂਡ ਸਿੰਪਲ ਐਂਡ ਸੋਬਰ ਜੀ। ਦੇਖੋ ਤੁਹਾਡੇ ਸਾਹਮਣੇ ਦੇਖ ਲਓ ਜੀ, ਕਹਿੰਦੇ ਨੇ ਕਿ ਮੈਂ ਬੂਟ ਪਾਏ ਸੀਗੇ ਤੇ ਬੂਟਾਂ ਨੇ ਦੱਸ ਦੱਸਣਾ ਕਿ ਹਾਂ ਵੀ ਇੱਥੇ ਮੈਂ ਕਿੰਨਾ ਕੁ ਕੰਮ ਕੀਤਾ ਜੀ, ਉਹ ਦਿਖ ਵੀ ਰਿਹਾ ਜੀ।
ਸਮਾਜ ਨੂੰ ਕੀ ਸੁਨੇਹਾ ਜੀ?
ਸਮਾਜ ਨੂੰ ਬਸ ਇਹੀ ਸੁਨੇਹਾ ਜੀ, ਬਾਕੀ ਮਿਲ ਜੁਲ ਕੇ ਰਹੋ ਜੀ, ਸਾਰਿਆਂ ਦਾ ਸਤਿਕਾਰ ਕਰੋ ਜੀ, ਬਸ ਇਹੀ ਕਹਾਂਗੇ ਜੀ, ਆਪਣੇ ਮਾਂ ਪਿਓ ਦਾ ਖਿਆਲ ਰੱਖੋ, ਬਸ ਇਹੀ ਕਹਾਂਗੇ ਜੀ।
ਖਿਆਲ।
ਧੰਨਵਾਦ।